ਤੇ ਸਾਰਾ ਨੈਕ ਦੇ ਵਰਕ, ਨੀਚੇ ਦੇਖੋ ਘੇਰੇ ਤੱਕ ਵਰਕ, ਪਿਓਰ ਕਾਟਨ ਸਟੱਫ ਰਹੇਗਾ। ਨਾਲ ਰਹੇਗਾ ਸੈਮੀ ਦਾ ਦੁਪੱਟਾ, ਪੂਰੀ ਪੰਜ ਮੀਟਰ ਕੱਟ ਰਹੇਗੀ ਸੂਟ ਦੀ। ਕਲਰ ਮਿਲਣਗੇ ਤੁਹਾਨੂੰ ਇਸ ਤਰ੍ਹਾਂ ਦੇ ਆ ਲਓ, ਤਿੰਨ ਰੰਗਾਂ ਦਾ ਕਲਰ ਚਾਰਟ ਆ। ਡਿਜ਼ਾਈਨਿੰਗ ਬਹੁਤ ਮਿਲੇਗੀ ਇਹਦੇ ਵਿੱਚ। ਢਾਈ ਸੌ ਰੁਪਏ ਹੋਲਸੇਲ ਵਿਕਣ ਵਾਲੀ ਡਿਜ਼ਾਈਨਿੰਗ। ਅੱਜ ਦੀ ਵੀਡੀਓ ਚ S K textile Morinda ਤੇ ਤੁਹਾਨੂੰ ਸੂਟ ਮਿਲਣਾ ਹੈ ਸਿਰਫ ਇੱਕ ਸੌ ਪੈਂਹਠ ਰੁਪਏ ਦਾ। ਇੱਕ ਸੌ ਪੈਂਹਠ ਰੁਪਏ ਦਾ ਸੂਟ, ਪੂਰਾ ਆਲ ਓਵਰ ਪੰਜ ਮੀਟਰ, ਪੂਰੀ ਕਢਾਈ, ਪਿਓਰ ਕਾਟਨ ਸਟੱਫ ਰਹਿਣਾ। ਦੁਪੱਟੇ ਦੀ ਗੱਲ ਕਰ ਦਵਾਂ, ਨਾਲ ਰਹਿਣਾ ਦੁਪੱਟਾ ਸੈਮੀ ਦਾ। ਆਹ ਲਓ, ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ। ਇੱਕ ਸੌ ਪੈਂਹਠ ਰੁਪਏ ਦੀ ਰੇਂਜ, ਪੂਰੀ ਗਾਰੰਟੀ, ਢਾਈ ਸੌ ਵਿਕਣੇ ਡਿਜ਼ਾਈਨਿੰਗ ਸਿਰਫ ਇੱਕ ਸੌ ਪੈਂਹਠ ਰੁਪਏ ਦੀ ਰੇਂਜ ਦੇ ਵਿੱਚ। ਆ ਲਓ, ਅਗਲਾ ਡਿਜ਼ਾਈਨ ਦੇਖੋ ਘੇਰੇ ਦਾ, ਘੇਰਾ ਵੀ ਇਸੀ ਰੇਟ 'ਚ ਮਿਲੇਗਾ ਇੱਕ ਸੌ ਪੈਂਹਠ ਰੁਪਏ ਦੀ ਰੇਂਜ 'ਚ। ਢਾਈ ਸੌ, ਦੋ ਸੌ ਪਝੱਤਰ ਹੋਲਸੇਲ ਵਿਕਣੇ ਵਾਲੀ ਡਿਜ਼ਾਈਨਿੰਗ ਸਿਰਫ ਇੱਕ ਸੌ ਪੈਂਹਠ ਰੁਪਏ, ਪੂਰੀ ਗਾਰੰਟੀ ਤੇ ਚੈਲੰਜ ਨਾਲ ਰੇਟ ਆ। ਇਸ ਤਰ੍ਹਾਂ ਦੇ ਮਿਲਣੇ ਆ ਕਲਰ ਚਾਰਟ ਤਿੰਨ ਤਿੰਨ ਰੰਗਾਂ ਦੇ, ਰੇਟ ਸਿਰਫ ਇੱਕ ਸੌ ਪੈਂਹਠ ਰੁਪਏ। ਡਿਜ਼ਾਈਨਿੰਗ ਜਿੰਨੀ ਮਰਜ਼ੀ, ਕੁਆਂਟੀਟੀ ਜਿੰਨੀ ਮਰਜ਼ੀ ਲਿਆ ਸਕਦੇ ਆ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਵਿਚਿੱਤਰਾ ਵੇਸ ਦੇ ਉੱਤੇ ਡਿਜ਼ਾਈਨਿੰਗ ਆ, ਨਾਲ ਰਹਿਣਾ ਸੈਮੀ ਦਾ ਦੁਪੱਟਾ, ਪੂਰਾ ਆਲ ਓਵਰ ਸੂਟ ਪੰਜ ਮੀਟਰ। ਦੇਖੋ ਕਿੰਨੀ ਪਿਆਰੀ ਨੈਕ ਤੇ ਕਢਾਈ ਆ, ਨੀਚੇ ਘੇਰੇ ਤੱਕ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਚਾਰ ਰੰਗਾਂ ਦਾ ਕਲਰ ਚਾਰਟ ਆ ਲਓ, ਚਾਰ ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਸਿਰਫ ਇੱਕ ਸੌ ਪਚਾਨਵੇਂ ਰੁਪਏ। ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ, ਪੂਰਾ ਆਲ ਓਵਰ ਪੰਜ ਮੀਟਰ ਸੂਟ। ਡਿਜ਼ਾਈਨ ਮਿਲਣਗੇ ਦੋ ਦੋ ਡਿਜ਼ਾਈਨ ਮਿਲਣਗੇ, ਕਲਰ ਚਾਰਟ ਵੀ ਦੋ ਮਿਲਣਗੇ ਇਸ ਦੇ ਵਿੱਚ। ਆ ਦੇਖੋ, ਇੱਕ ਡਾਰਕ, ਇੱਕ ਲਾਈਟ ਕਲਰ ਚਾਰਟ। ਰੇਟ ਸਿਰਫ ਇੱਕ ਸੌ ਪਚਾਨਵੇਂ ਰੁਪਏ, ਪੂਰੀ ਗਾਰੰਟੀ ਦੇ ਚੈਲੰਜ ਨਾਲ ਰੇਟ ਆ, ਕਦੇ ਨਹੀਂ ਮਿਲੇਗਾ ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ। ਔਰ ਅਗਲੀ ਡਿਜ਼ਾਈਨਿੰਗ ਦੇਖੋ ਜੀ, ਪੂਰਾ ਆਲ ਓਵਰ ਸੂਟ ਮਿਲੇਗਾ ਪ੍ਰਿੰਟ ਕਾਟਨ ਦਾ। ਤੇ ਗੱਲ ਕਰਦੀ ਹੈ ਦੁਪੱਟੇ ਦੀ, ਦੁਪੱਟਾ ਵੀ ਮਿਲੇਗਾ ਕਾਟਨ ਦਾ, ਢਾਈ ਮੀਟਰ ਕੱਟ ਦਾ ਪੂਰਾ ਦੁਪੱਟਾ ਕਾਟਨ ਦਾ। ਆ ਲਓ, ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ। ਆ ਲਓ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆ ਲਓ, ਰੇਟ ਦੀ ਗੱਲ ਕਰ ਦਈਏ, ਰੇਟ ਪੂਰਾ ਗਾਰੰਟੀ ਵਾਲਾ ਚੈਲੰਜ ਨਾਲ, ਪਿਓਰ ਕਾਟਨ ਰਹੇਗਾ ਸਟੱਫ, ਪਿਓਰ ਕਾਟਨ ਦਾ ਮਤਲਬ ਲੀਜੀ ਪੀਜੀ ਕੱਪੜਾ। ਤੇ ਦੁਪੱਟੇ ਦੀ ਗੱਲ ਕਰਾਂ, ਦੇਖੋ ਜੀ ਦੁਪੱਟਾ, ਦੁਪੱਟਾ ਮਿਲੇਗਾ ਪੂਰਾ ਢਾਈ ਮੀਟਰ ਕੱਟ ਦਾ, ਪੂਰੀ ਲੈਂਥ ਦੇ ਨਾਲ। ਕਲਰ ਚਾਰਟ ਮਿਲਣਗੇ ਤੁਹਾਨੂੰ ਇਸ ਤਰ੍ਹਾਂ ਦੇ। ਆ ਲਓ, ਚਾਰ ਚਾਰ ਰੰਗਾਂ ਦੇ ਕਲਰ ਚਾਰਟ ਤਿੰਨ ਮਿਲਣਗੇ ਡਿਜ਼ਾਈਨ ਇਸ ਦੇ ਵਿੱਚ। ਆ ਲਓ ਤੀਸਰਾ ਡਿਜ਼ਾਈਨ, ਸੂਟ ਪੂਰਾ ਆਲ ਓਵਰ ਪੰਜ ਮੀਟਰ ਪਿਓਰ ਕਾਟਨ ਦਾ ਸਟੱਫ। ਤੇ ਨਾਲ ਗੱਲ ਕਰਦਾ ਮੈਂ ਦੁਪੱਟੇ ਦੀ, ਦੁਪੱਟਾ ਮਿਲੇਗਾ ਪੂਰਾ ਢਾਈ ਮੀਟਰ ਖੁੱਲਾ ਚੌੜਾ ਲੈਂਥ ਵਾਲਾ। ਕਲਰ ਚਾਰਟ ਵੀ ਮਿਲਣਗੇ ਇਸ ਦੇ ਵਿੱਚ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਤੇ ਰੇਟ ਦੀ ਗੱਲ ਕਰਦਾ ਮੈਂ, ਸੂਟ ਮਿਲਣਾ ਸਿਰਫ ਇੱਕ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ, ਪਿਓਰ ਕਾਟਨ ਡਿਜ਼ਾਈਨਿੰਗ, ਜਿੰਨੀ ਮਰਜ਼ੀ ਕੁਆਂਟੀਟੀ, ਰੇਟ ਇੱਕ ਸੌ ਪਚਾਨਵੇਂ ਰੁਪਏ, ਪੂਰਾ ਪੰਜ ਮੀਟਰ ਸੂਟ ਤੇ ਢਾਈ ਮੀਟਰ ਕੱਟਦਾ ਰਹੇਗਾ ਦੁਪੱਟਾ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਸਾਰਾ ਨੈਕ ਦੇ ਵਰਕ ਰਹੇਗਾ, ਆਹ ਲਓ, ਪ੍ਰਿੰਟ ਰਹੇਗੀ ਬਾਟਮ। ਤੇ ਗੱਲ ਕਰਦੀ ਹੈ, ਆ ਲਓ, ਦੁਪੱਟਾ ਵੀ ਕਾਟਨ ਦਾ ਰਹੇਗਾ ਪ੍ਰਿੰਟ, ਠੀਕ ਹੈ ਜੀ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਸੂਟ ਮਿਲਣਾ ਸਿਰਫ ਤੁਹਾਨੂੰ ਦੋ ਸੌ ਪੱਚੀ ਰੁਪਏ ਦੀ ਰੇਂਜ ਦੇ ਵਿੱਚ, ਢਾਈ ਪਲੱਸ ਤਿੰਨ ਦੀ ਕੱਟ, ਢਾਈ ਮੀਟਰ ਦੁਪੱਟਾ, ਰੇਟ ਦੋ ਸੌ ਪੱਚੀ। ਡਿਜ਼ਾਈਨ ਦੇਖੀ ਚਲੋ ਕਿੰਨੇ ਸ਼ਾਨਦਾਰ ਆ। ਲਓ, ਦੂਸਰਾ ਡਿਜ਼ਾਈਨ ਵੀ ਸੀ ਦੇ ਵਿੱਚ, ਸਾਰਾ ਨੈਕ ਤੇ ਕੰਮ ਤੇ ਪ੍ਰਿੰਟ ਰਹਿਣੀ ਹੈ ਇਸ ਦੀ ਬਾਟਮ ਤੇ ਨਾਲੇ ਮਿਲੇਗਾ ਪ੍ਰਿੰਟ ਦੁਪੱਟਾ। ਦੇਖੋ, ਪ੍ਰਿੰਟ ਦੁਪੱਟਾ ਪੂਰਾ ਢਾਈ ਮੀਟਰ ਕੱਟਦਾ। ਕਲਰ ਚਾਰਟ ਮਿਲਣਾ ਤੁਹਾਨੂੰ ਇਸ ਤਰ੍ਹਾਂ ਦੇ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਡਿਜ਼ਾਈਨਿੰਗ ਤੇ ਕੁਆਂਟੀਟੀ ਜਿੰਨੀ ਮਰਜ਼ੀ ਮੰਗਾ ਸਕਦੇ ਆ। ਤੀਸਰਾ ਡਿਜ਼ਾਈਨ ਦੇਖੋ ਜੀ, ਡਾਰਕ ਕਲਰ ਚਾਰਟ ਦੇ ਵਿੱਚ ਤਿੰਨ ਮਿਲਣਗੇ ਡਿਜ਼ਾਈਨ, ਕੁਆਂਟੀਟੀ ਜਿੰਨੀ ਮਰਜ਼ੀ ਆ ਲਓ। ਪੂਰਾ ਨੈਕ ਤੇ ਨਾਲ ਮਿਲੇਗੀ ਪ੍ਰਿੰਟ ਬਾਟਮ ਤੇ ਨਾਲ ਮਿਲੇਗਾ ਪ੍ਰਿੰਟ ਦੁਪੱਟਾ। ਦੋ ਸੌ ਪਚਾਨਵੇਂ ਵਿਕਣ ਵਾਲੀ ਡਿਜ਼ਾਈਨਿੰਗ ਹੋਲਸੇਲ ਦੇ ਵਿੱਚ ਸੂਟ ਮਿਲਣਾ ਤੁਹਾਨੂੰ ਸਿਰਫ ਦੋ ਸੌ ਪੱਚੀ ਰੁਪਏ ਦੀ ਰੇਂਜ ਦੇ ਵਿੱਚ। ਦੋ ਸੌ ਪੱਚੀ ਦੀ ਰੇਂਜ ਦੇ ਵਿੱਚ ਜਿੰਨੀ ਮਰਜ਼ੀ ਬੰਦ ਦੇ ਬੰਦ ਪਾਰਸਲ ਲੈ ਜਾਓ, ਸਿਰਫ ਦੋ ਸੌ ਪੱਚੀ ਰੁਪਏ। ਅਗਲਾ ਕਲਰ ਚਾਰਟ ਦੇਖੋ ਜੀ ਇਹਦੇ ਵਿੱਚ ਆਓ, ਇਹ ਵੀ ਕਲਰ ਚਾਰਟ ਉਸੀ 'ਚ ਰਹੇਗਾ। ਦੋ ਸੌ ਪੱਚੀ ਦੀ ਰੇਂਜ ਦੇ ਵਿੱਚ ਨਾਲ ਮਿਲੇਗਾ ਤੁਹਾਨੂੰ ਕਾਟਨ ਦਾ ਦੁਪੱਟਾ ਇਸ ਤਰ੍ਹਾਂ ਦਾ, ਪੂਰੇ ਪਿਓਰ ਕਾਟਨ ਦੇ ਦੁਪੱਟੇ, ਢਾਈ ਢਾਈ ਮੀਟਰ ਕੱਟ ਦੇ। ਕਲਰ ਚਾਰਟ ਦੇਖੋ ਇਸ ਤਰ੍ਹਾਂ ਦੇ, ਚਾਰ ਰੰਗਾਂ ਦਾ ਕਲਰ ਚਾਰਟ, ਰੇਟ ਸਿਰਫ ਦੋ ਸੌ ਪੱਚੀ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਦੋ ਸੌ ਪਚਾਨਵੇਂ ਵਿਕਣ ਵਾਲੀ ਡਿਜ਼ਾਈਨਿੰਗ ਆ ਲਓ। ਸਾਰਾ ਨੈਕ ਤੇ ਕੰਮ ਟਾਈ ਪੱਟੀ ਦਾ, ਨਾਲ ਰਹੇਗੀ ਪ੍ਰਿੰਟ ਬਾਟਮ। ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਵੀ ਰਹੇਗਾ ਕਾਟਨ ਦਾ ਪ੍ਰਿੰਟ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ ਚਾਰ ਰੰਗਾਂ ਦੇ, ਪਿਓਰ ਕਾਟਨ ਸਟੱਫ ਟਾਈ ਪੱਟੀ ਦੇ ਨਾਲ। ਕਲਰ ਚਾਰਟ ਮਿਲਣਗੇ ਤੁਹਾਨੂੰ ਇਸ ਦੇ ਵਿੱਚ ਦੋ ਦੋ ਕਲਰ ਚਾਰਟ ਦਿਖਾਊਂਗਾ ਇਸ ਵੀਡੀਓ 'ਚ। ਆ ਲਓ, ਸਾਰਾ ਘੇਰੇ ਦੇ ਚਿਕਨ ਦਾ ਕੰਮ, ਉੱਪਰ ਨੈਕ ਦੇ ਚਿਕਨ ਦਾ ਤੇ ਨਾਲ ਮਿਲੇਗਾ ਕਾਟਨ ਦਾ ਦੁਪੱਟਾ। ਕਾਟਨ ਦਾ ਦੁਪੱਟਾ ਪੂਰਾ ਢਾਈ ਮੀਟਰ ਕੱਟਦਾ। ਦੋ ਸੌ ਪਚਾਨਵੇਂ ਵਾਲੀ ਡਿਜ਼ਾਈਨਿੰਗ ਸਿਰਫ ਮਿਲਣੀ ਆ ਦੋ ਸੌ ਪੈਂਤੀ ਰੁਪਏ। ਦੋ ਸੌ ਪੈਂਤੀ ਰੁਪਏ ਦੀ ਰੇਂਜ 'ਚ ਬਹੁਤ ਪਿਆਰੀ ਡਿਜ਼ਾਈਨਿੰਗ। ਅਗਲੀ ਦੇਖੋ ਜੀ, ਆ ਲਓ, ਪਿਓਰ ਕਾਟਨ ਦਾ ਸਟੱਫ, ਸੂਟ ਪੂਰਾ ਆਲ ਓਵਰ ਪੰਜ ਮੀਟਰ। ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਵੀ ਪਿਓਰ ਕਾਟਨ ਦਾ ਰਹੇਗਾ। ਕਲਰ ਚਾਰਟ ਮਿਲਣੇ ਤੁਹਾਨੂੰ ਇਸ ਤਰ੍ਹਾਂ ਦੇ। ਅਗਲਾ ਡਿਜ਼ਾਈਨ ਮਿਲੇਗਾ ਲਾਈਟ ਸ਼ੇਡ ਦੇ ਵਿੱਚ। ਲਾਈਟ ਸ਼ੇਡ ਦੇ ਵਿੱਚ ਬਜ਼ੁਰਗਾਂ ਵਾਲਾ ਪਿਓਰ ਕਾਟਨ ਸਟੱਫ, ਦੁਪੱਟਾ ਮਿਲੇਗਾ ਪੂਰਾ ਕਾਟਨ ਦਾ ਢਾਈ ਮੀਟਰ ਕੱਟਦਾ। ਦੇਖੋ, ਪ੍ਰਿੰਟ ਮਿਲੇਗਾ ਦੁਪੱਟਾ। ਕਲਰ ਚਾਰਟ ਮਿਲਣਗੇ ਇਸ ਦੇ ਵਿੱਚ ਵੀ ਚਾਰ ਰੰਗਾਂ ਦਾ ਕਲਰ ਚਾਰਟ ਆ। ਦੇਖੋ, ਅਗਲਾ ਕਲਰ ਚਾਰਟ ਮਿਲੇਗਾ, ਲੋ, ਪਿਓਰ ਲੀਜੀ ਪੀਜੀ ਸਟੱਫ ਰਹੇਗਾ, ਪਿਓਰ ਕਾਟਨ ਰਹੇਗੀ, ਪਿਓਰ ਕਾਟਨ, ਪੂਰਾ ਆਲ ਓਵਰ ਪੰਜ ਮੀਟਰ ਸੂਟ, ਨਾਲ ਦੁਪੱਟਾ ਰਹੇਗਾ ਪਿਓਰ ਕਾਟਨ ਦਾ। ਇਸ ਤਰ੍ਹਾਂ ਦੇ ਰਹਿਣੇ ਆ ਪ੍ਰਿੰਟ ਦੁਪੱਟੇ, two by two pure cotton stuff। Colour ਮਿਲਣਗੇ ਚਾਰ, ਡਿਜ਼ਾਈਨ ਮਿਲਣਗੇ ਤਿੰਨ। ਰੇਟ ਮਿਲੇਗਾ ਜੀ ਸਿਰਫ ਦੋ ਸੌ ਪੰਤਾਲੀ ਰੁਪਏ, ਦੋ ਸੌ ਪੰਤਾਲੀ ਰੁਪਏ ਦੀ ਰੇਂਜ, ਪੂਰਾ ਆਲ ਓਵਰ ਪੰਜ ਮੀਟਰ ਸੂਟ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆਹ ਲਓ, ਇਹ ਵੀ ਪ੍ਰਿੰਟ ਤੇ ਰਹੇਗੀ, ਕਾਟਨ ਸਟੱਫ, ਸਾਰਾ ਘੇਰੇ ਤੇ ਕੰਮ ਤੇ ਨਾਲ ਮਿਲੇਗਾ ਦੁਪੱਟਾ ਵੀ ਇਸ ਦੇ ਨਾਲ ਪ੍ਰਿੰਟ। ਆਹ ਲਓ, ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਆਹ ਲਓ, ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਮਿਲਣਗੇ ਇਸ ਦੇ ਵਿੱਚ ਤਿੰਨ ਤਿੰਨ ਡਿਜ਼ਾਈਨ। ਦੂਸਰਾ ਡਿਜ਼ਾਈਨ, ਇਹ ਵੀ ਘੇਰੇ ਦੇ ਵਰਕ, ਦੁਪੱਟਾ ਮਿਲੇਗਾ ਪਿਓਰ ਕਾਟਨ। ਕਲਰ ਚਾਰਟ ਦੇਖੋ ਕਿੰਨੇ ਸ਼ਾਨਦਾਰ ਹੈ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਅਗਲਾ ਡਿਜ਼ਾਈਨ ਮਿਲੇਗਾ ਜੀ ਡਾਰਕ ਸ਼ੇਡ ਦੇ ਵਿੱਚ, ਸਾਰਾ ਘੇਰੇ ਤੇ ਵਰਕ, ਪਿਓਰ ਕਾਟਨ ਸਟੱਫ ਦੇ ਰਹਿਣੇ ਆ ਦੁਪੱਟੇ। ਕਲਰ ਚਾਰਟ ਇਸ ਤਰ੍ਹਾਂ ਦਾ। ਅੰਦਰ ਕੀ ਹੈ? ਸੂਟ ਮਿਲਣਾ ਜੀ ਤੁਹਾਨੂੰ ਸਿਰਫ ਦੋ ਸੌ ਪੱਚੀ ਰੁਪਏ ਦੀ ਰੇਂਜ ਦੇ ਵਿੱਚ, ਪਿਓਰ ਕਾਟਨ ਦੇ ਉੱਤੇ ਪੂਰਾ ਪੰਜ ਮੀਟਰ ਸੂਟ, ਪੱਲੇ ਤੇ ਕਢਾਈ, ਕਾਟਨ ਦਾ ਦੁਪੱਟਾ, ਰੇਟ ਸਿਰਫ ਦੋ ਸੌ ਪੱਚੀ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਇਹ ਵੀ ਕਾਟਨ ਬੇਸ ਦੇ ਉੱਤੇ ਘੇਰੇ ਤੇ ਕੰਮ ਸਾਰਾ, ਆਹ ਇਸ ਤਰ੍ਹਾਂ ਦਾ ਘੇਰੇ ਤੇ ਕੰਮ ਰਹੇਗਾ। ਦੁਪੱਟੇ ਦੀ ਗੱਲ ਕਰ ਦਈਏ, ਦੁਪੱਟਾ ਰਹੇਗਾ ਜੀ ਸੈਮੀ ਦਾ, ਸੈਮੀ ਚੈੱਕ ਦਾ ਦੁਪੱਟਾ, ਸੀਕੁਐਂਸ ਵਰਕ ਦੇ ਨਾਲ। ਕਲਰ ਦੇਖੋ ਜੀ, ਆਹ ਲਓ, ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਦੀ ਗੱਲ ਕਰ ਦਈਏ, ਸੂਟ ਮਿਲਣਾ ਸਿਰਫ ਦੋ ਸੌ ਪੈਂਹਠ ਰੁਪਏ ਦੀ ਰੇਂਜ ਦੇ ਵਿੱਚ, ਸੀਕੁਐਂਸ ਵਰਕ ਦੇ ਨਾਲ ਦੋ ਸੌ ਪੈਂਹਠ ਰੁਪਏ। ਕਲਰ ਚਾਰਟ ਦੇਖੋ ਜੀ, ਆਹ ਲਓ, ਇਸ ਤਰ੍ਹਾਂ ਚਾਰ ਰੰਗਾਂ ਦਾ ਕਲਰ ਚਾਰਟ ਆ, ਕੰਟਰਾਸਟ ਰਹਿਣੇ ਆ ਦੁਪੱਟੇ, ਸਿਰਫ ਦੋ ਸੌ ਪੈਂਹਠ ਰੁਪਏ। ਉਹਦੇ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ, ਮਸਲੀਨ ਦੇ ਉੱਤੇ, ਪਿਓਰ ਮਸਲੀਨ, ਕੰਨੀ ਕੱਟ, ਸਾਰਾ ਨੈਕ ਤੇ ਰਹੇਗਾ ਵਰਕ। ਬਾਜੂ ਦਿਖਾ ਬੇਟੇ, ਨਾਲ ਬਾਜੂ ਤੇ ਰਹਿਣਗੇ ਵਰਕ ਪੂਰੇ ਹੈਵੀ। ਦੁਪੱਟਾ ਮਿਲੇਗਾ ਇਸ ਦੇ ਨਾਲ ਤੁਹਾਨੂੰ ਮਸਲੀਨ ਦਾ ਢਾਈ ਮੀਟਰ ਕੱਟ ਦਾ, ਇਸ ਤਰ੍ਹਾਂ ਦਾ ਢਾਈ ਮੀਟਰ ਕੱਟ ਦਾ ਦੁਪੱਟਾ ਮਸਲੀਨ ਦਾ। ਕਲਰ ਮਿਲਣਗੇ ਚਾਰ, ਆ ਲਓ, ਇਸ ਤਰ੍ਹਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਸਾਢੇ ਛੇ ਸੌ ਵਾਲੀ ਡਿਜ਼ਾਈਨਿੰਗ ਪਿਓਰ ਮਸਲੀਨ ਤੇ ਰੇਟ ਕਰਤਾ ਚਾਰ ਸੌ ਪੰਜਾਹ ਰੁਪਏ, ਬਾਜੂ ਵਰਕ ਦੇ ਨਾਲ, ਸਾਰੇ ਡਬਲ ਹੈਡ ਦੇ ਕੰਮ। ਅਗਲਾ ਸਟੱਫ ਦੇਖੋ ਜੀ, ਕਾਟਨ ਸਟੱਫ ਦੇ ਉੱਤੇ ਰੂਬੀ ਕੋਨ ਬੇਸ, ਸਾਰਾ ਕਢਾਈ ਨਾਲ, ਪੈਚ ਵਰਕ ਦੇ ਨਾਲ, ਮਸਲੀਨ ਦਾ ਦੁਪੱਟਾ ਮਿਲੇਗਾ ਸ਼ੇਡਡ ਵਾਲੋ, ਸ਼ੇਡਡ ਦੁਪੱਟਾ ਮਿਲੇਗਾ ਮਸਲੀਨ ਦਾ। ਕਲਰ ਮਿਲਣਗੇ ਤੁਹਾਨੂੰ ਇਸ ਦੇ ਵਿੱਚ ਚਾਰ, ice cream ice cream colour chart। Rate ਸਿਰਫ ਪੰਜ ਸੌ ਪਝੱਤਰ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਕਾਟਨ ਲੀਜੀ ਪੀ ਸਟੱਫ ਦੇ ਉੱਤੇ, ਸਾਰਾ ਨੈਕ ਘੇਰੇ ਤੇ ਕੰਮ, ਨਾਲ ਚਿਕਨ ਦੀਆਂ ਲੈਸਾਂ ਤੇ ਨਾਲ ਮਿਲੇਗੇ ਦੁਪੱਟੇ ਵੀ ਮਸਲੀਨ ਦੇ।
ਦੁਪੱਟੇ ਤੇ ਪੂਰਾ ਕੰਮ ਹੋਇਆ ਹੋਇਆ, ਚਿਕਨ ਦੀ ਲੈਸ ਲੱਗੀ ਪਈ ਹੈ, ਢਾਈ ਮੀਟਰ ਦੁਪੱਟਾ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਮਿਲਣਾ ਸਿਰਫ ਤਿੰਨ ਸੌ ਪਚਾਨਵੇਂ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਮਸਲੀਨ ਦੇ ਉੱਤੇ ਸਾਰਾ ਘੇਰੇ ਤੇ ਵਰਕ, ਪੂਰਾ ਡਬਲ ਹੈਡ ਦਾ ਰਹੇਗਾ ਕੰਮ। ਤੇ ਗੱਲ ਕਰ ਦਵਾਂ ਦੁਪੱਟੇ ਦੀ, ਦੁਪੱਟਾ ਰਹੇਗਾ ਇਸਦਾ ਟੂ ਸਾਈਡ ਵਰਕ ਆ। ਦੇਖੋ, ਢਾਈ ਮੀਟਰ ਕੱਟ, ਟੂ ਸਾਈਡ ਵਰਕ। ਕਲਰ ਮਿਲਣਗੇ ਚਾਰ ਪੰਜ ਰੰਗਾਂ ਦਾ ਕਲਰ ਚਾਰਟ ਵਿੱਚ। ਰੇਟ ਸਿਰਫ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਪਿਓਰ ਮਸਲੀਨ ਦੇ ਉੱਤੇ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆਹ ਪ੍ਰਿੰਟ ਬੇਸ, ਪੂਰਾ ਨੈਕ ਤੇ ਕੰਮ, ਸਾਰੀ ਫੋਟੋ ਵਾਲੀ ਡਿਜ਼ਾਈਨਿੰਗ ਤੇ ਨਾਲ ਬਾਜੂ ਦਿਖਾ ਬੇਟੇ, ਨਾਲ ਬਾਜੂ ਦੇ ਵੀ ਰਹਿਣਗੇ ਵਰਕ ਤੇ ਦੁਪੱਟਾ ਮਿਲੇਗਾ ਮਸਲੀਨ ਦਾ ਪੂਰਾ ਢਾਈ ਮੀਟਰ ਕੱਟ ਦਾ, ਟੂ ਸਾਈਡ ਵਰਕ। ਛੇ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਡਿਜ਼ਾਈਨਿੰਗ ਫੋਟੋ ਵਾਲੇ ਸਿਰਫ ਪੰਜ ਸੌ ਪੰਜਾਹ ਰੁਪਏ, ਸਿਰਫ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ। ਡਿਜ਼ਾਈਨਿੰਗ ਤੇ ਕੁਆਂਟੀਟੀ ਦੀ ਕੋਈ ਕਮੀ ਨਹੀਂ। ਇਹਦੇ ਲਈ ਕਰਨੀ ਪੈਣੀ ਹੈ ਵੀਡੀਓ ਕਾਲ, ਡਿਜ਼ਾਈਨ ਬਹੁਤ ਮਿਲਣਗੇ, ਸੈਂਪਲ ਦਿਖਾ ਰਿਹਾ ਤੁਹਾਨੂੰ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਡੀ ਨੈਚੁਰਲ ਕਰੇਪ ਦੇ ਉੱਤੇ, ਡੀ ਨੈਚੁਰਲ ਕਰੇਪ ਦੇ ਉੱਤੇ ਪੂਰਾ ਨੈਕ ਦੇ ਕੰਮ ਹੈਵੀ ਤੇ ਦੁਪੱਟਾ ਮਿਲੇਗਾ ਪੂਰਾ ਵਰਕ ਕੀਤਾ ਪਿਆ ਇਸਦਾ ਇਸ ਤਰ੍ਹਾਂ ਸੈਮੀ ਦਾ। ਕਲਰ ਮਿਲਣਗੇ ਚਾਰ, ਰੇਟ ਮਿਲੇਗਾ ਜੀ ਚਾਰ ਸੌ ਤੀਹ ਰੁਪਏ, ਚਾਰ ਸੌ ਤੀਹ ਦੀ ਰੇਂਜ ਡੀ ਨੈਚੁਰਲ ਕਰੇਪ ਦੇ ਉੱਤੇ। ਆ ਲਓ ਜੀ, ਅਗਲੀ ਡਿਜ਼ਾਈਨਿੰਗ ਦੇਖੋ ਜੀ, ਮਸਲੀਨ ਦੇ ਉੱਤੇ। ਆ ਲਓ, ਪਿਓਰ ਮਸਲੀਨ ਦੇ ਉੱਤੇ ਜਿਹੜੀ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਿਹਾ ਸਾਰੀ ਛੇ ਪਚਾਨਵੇਂ, ਸੱਤ ਪਚਾਨਵੇਂ ਵਿਕਣੇ। ਬਾਜੂ ਦਿਖਾ ਬੇਟੇ, ਬਾਜੂ ਤੇ ਰਹਿਣਗੇ ਵਰਕ ਤੇ ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਮਿਲੇਗਾ ਇਹਦਾ ਟੂ ਸਾਈਡ ਵਰਕ ਕੀਤਾ ਪਿਆ ਇਸ ਤਰ੍ਹਾਂ ਢਾਈ ਮੀਟਰ ਕੱਟ ਦਾ। ਠੀਕ ਹੈ ਜੀ। ਕਲਰ ਚਾਰਟ ਦੇਖੋ ਕਿੰਨੇ ਸ਼ਾਨਦਾਰ ਹੈ ਇਸਦੇ। ਆ ਲਓ, ਛੇ ਰੰਗਾਂ ਦਾ ਮਿਲੇਗਾ ਕਲਰ ਚਾਰਟ। ਰੇਟ ਦੀ ਗੱਲ ਕਰਨਾ, ਪਿਓਰ ਮਸਲੀਨ ਦੇ ਉੱਤੇ ਬਾਜੂ ਵਰਕ ਦੇ ਨਾਲ ਡਬਲ ਹੈਡ ਦੇ ਕੰਮ, ਸਾਢੇ ਛੇ ਸੌ, ਛੇ ਸੌ ਪਚਾਨਵੇਂ ਦੀ ਡਿਜ਼ਾਈਨਿੰਗ ਮਿਲਣੀ ਹੈ ਸਿਰਫ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ। ਡਿਜ਼ਾਈਨ ਬਹੁਤ ਹੈ, ਇਹਦੇ ਲਈ ਕਰਨੀ ਪੈਣੀ ਹੈ ਵੀਡੀਓ ਕਾਲ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਅਗਲਾ ਬੇਸ ਆ ਗਿਆ ਜੀ ਚਾਕਲੇਟ ਬੇਸ ਦੇ ਉੱਤੇ, ਟੋਟਲੀ ਆਰੀ ਵਰਕ ਦਾ ਕੰਮ, ਨਾਲ ਦੇਖੋ ਬਾਜੂ ਦੇ ਵੀ ਰਹੇਗਾ ਕੰਮ, ਦੁਪੱਟਾ ਮਿਲੇਗਾ ਇਸ ਦੇ ਨਾਲ ਮਸਲੀਨ ਦਾ ਸੀਕੁਐਂਸ ਵਰਕ ਦੇ ਨਾਲ, ਨਾਲ ਮਿਲੇਗਾ ਬ੍ਰਸ਼ ਪੇਂਟ ਦਾ ਕੰਮ, ਇਸ ਤਰ੍ਹਾਂ ਦਾ ਬ੍ਰਸ਼ ਪੇਂਟ ਦਾ ਕੰਮ ਨਾਲ ਆਰੀ ਵਰਕ। ਕਲਰ ਮਿਲਣਗੇ ਚਾਰ, ਰੇਟ ਮਿਲੇਗਾ ਜੀ ਪੰਜ ਸੌ ਪਝੱਤਰ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਜੋਰਜੱਟ ਦੇ ਉੱਤੇ ਪੂਰਾ ਫਰੰਟ ਹੈਵੀ, ਪੂਰਾ ਫਰੰਟ ਰਹੇਗਾ ਹੈਵੀ ਜੋਰਜੱਟ ਦੇ ਉੱਤੇ। ਦੁਪੱਟਾ ਵੀ ਤੁਹਾਨੂੰ ਇਸ ਦੇ ਨਾਲ ਮਿਲੇਗਾ ਜੀ ਜੋਰਜੱਟ ਦਾ, ਦੇਖੋ ਇਸ ਤਰ੍ਹਾਂ ਦਾ। ਠੀਕ ਹੈ ਜੀ। ਕਲਰ ਮਿਲਣਗੇ ਚਾਰ। ਰੇਟ ਦੀ ਗੱਲ ਕਰ ਦਈਏ, ਸੂਟ ਮਿਲਣਾ ਸਿਰਫ ਚਾਰ ਸੌ ਪਝੱਤਰ ਰੁਪਏ, ਚਾਰ ਸੌ ਪਝੱਤਰ ਰੁਪਏ ਦੀ ਰੇਂਜ 'ਚ ਫੋਟੋ ਵਾਲੀ ਡਿਜ਼ਾਈਨਿੰਗ ਜੋਰਜੱਟ ਰਹੇਗਾ ਬੇਸ।
ਅਗਲੀ ਡਿਜ਼ਾਈਨਿੰਗ ਦੇਖੋ ਜੀ, ਮਸਲੀਨ ਦੇ ਉੱਤੇ, ਪਿਓਰ ਮਸਲੀਨ ਦੇ ਉੱਤੇ ਪੂਰੇ ਡਬਲ ਹੈਡ ਦੇ ਕੰਮ। ਦੇਖੋ, ਘੇਰੇ ਤੇ ਪੂਰਾ ਕੰਮ, ਫਰੰਟ ਹੈਵੀ। ਦੁਪੱਟੇ ਦੀ ਗੱਲ ਕਰਦੀ ਹੈ, ਦੁਪੱਟਾ ਵੀ ਮਿਲੇਗਾ ਪਿਓਰ ਮਸਲੀਨ ਦਾ, ਟੂ ਸਾਈਡ ਵਰਕ ਦੇ ਨਾਲ, ਟੂ ਸਾਈਡ ਵਰਕ ਦੇ ਨਾਲ। ਕਲਰ ਮਿਲਣਗੇ ਚਾਰ। ਅੱਠ ਸੌ ਪਚਾਨਵੇਂ, ਨੌਂ ਸੌ ਪਚਾਨਵੇਂ ਵਿਕਣ ਵਾਲੀ ਡਿਜ਼ਾਈਨਿੰਗ ਅੱਜ ਦੀ ਵੀਡੀਓ 'ਚ ਮਿਲਣਾ ਸਿਰਫ ਛੇ ਸੌ ਪਚਾਨਵੇਂ ਰੁਪਏ। ਡਿਜ਼ਾਈਨ ਦੇਖੀ ਚੱਲੋ। ਦੂਸਰਾ ਡਿਜ਼ਾਈਨ ਆ ਦੇਖੋ ਜੀ, ਘੇਰੇ ਦੇ ਨਾਲ ਪੂਰਾ ਹੈਂਡ ਵਰਕ, ਦੁਪੱਟਾ ਰਹੇਗਾ ਪੂਰਾ ਟੂ ਸਾਈਡ ਵਰਕ, ਠੀਕ ਹੈ ਜੀ। ਆਹ ਲਓ, ਕਲਰ ਚਾਰਟ ਦੇਖੋ, ਪੰਜ ਰੰਗਾਂ ਦਾ ਕਲਰ ਚਾਰਟ ਹੈ। ਆਹ ਲਓ, ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦਿਖਾਓ ਜੀ। ਆਹ ਲਓ, ਇਹ ਵੀ ਸਾਰੇ ਡਿਜ਼ਾਈਨ ਫੋਟੋ ਵਾਲੇ ਡਿਜ਼ਾਈਨ ਆ ਜੀ, ਸਾਰੇ ਫੋਟੋ ਵਾਲੇ। ਦੇਖੋ, ਸਾਰਾ ਹੈਂਡ ਵਰਕ, ਠੀਕ ਹੈ ਜੀ। ਆਹ ਲਓ, ਦੁਪੱਟਾ ਦੇਖੋ ਕਿੰਨਾ ਹੈਵੀ ਆ, ਕਿੰਨੀ ਪਿਆਰੀ ਲੈਸ ਲੱਗੀ ਪਈ ਆ ਘੇਰੇ ਤੇ, ਹੈਂਡ ਵਰਕ ਦੇ ਨਾਲ ਮੋਤੀ ਵਰਕ। ਆਹ ਲਓ, ਕਲਰ ਚਾਰਟ ਦੇਖੋ, ਸੇਮ ਫੋਟੋ ਵਾਲੀ ਡਿਜ਼ਾਈਨਿੰਗ, ਅੱਠ ਸੌ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਵਿਕਣੇ ਵਾਲੀ ਡਿਜ਼ਾਈਨਿੰਗ। ਆਹ ਲਓ, ਕਲਰ ਚਾਰਟ ਮਿਲਣਗੇ ਚਾਰ। ਆਹ ਲਓ, ਅਗਲਾ ਡਿਜ਼ਾਈਨ ਦੇਖੋ ਜੀ। ਆਹ ਲਓ, ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲਣਗੇ ਇਸ ਦੇ ਵਿੱਚ। ਅੱਠ ਸੌ ਪਚਾਨਵੇਂ, ਨੌਂ ਸੌ ਪਚਾਨਵੇਂ ਵਿਕਣ ਵਾਲੀਆਂ ਡਿਜ਼ਾਈਨਿੰਗ ਆ, ਪਿਓਰ ਮਸਲੀਨ ਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਢਾਈ ਮੀਟਰ ਕੱਢਦਾ। ਰੇਟ ਸਿਰਫ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ। ਪਿਓਰ ਮਸਲੀਨ, ਅੱਠ ਸੌ ਪਚਾਨਵੇਂ, ਨੌਂ ਸੌ ਪਚਾਨਵੇਂ ਦੀ ਡਿਜ਼ਾਈਨਿੰਗ ਆ, ਫੋਟੋ ਵਰਕ ਦੇ ਨਾਲ ਬਾਜੂ ਵਰਕ ਵੀ ਮਿਲਣਗੇ। ਰੇਟ ਮਿਲੇਗਾ ਛੇ ਸੌ ਪਚਾਨਵੇਂ। ਕਲਰ ਚਾਰਟ ਦੇਖੋ ਜੀ ਕਿੰਨਾ ਸ਼ਾਨਦਾਰ ਆ, ਛੇ ਛੇ ਰੰਗਾਂ ਦਾ ਕਲਰ ਚਾਰਟ ਆ। ਦੁਪੱਟੇ ਪੂਰੇ ਹੈਵੀ ਵਰਕ ਕੀਤੇ ਹੋਏ, ਮੋਤੀ ਵਰਕ, ਲੈਸਾ, ਹੈਂਡ ਵਰਕ ਵਾਲੇ ਕੰਮ। ਰੇਟ ਸਿਰਫ ਛੇ ਸੌ ਪਚਾਨਵੇਂ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਜੋਰਜੱਟ ਦੇ ਉੱਤੇ, ਜੋਰਜੱਟ ਬੇਸ ਦੇ ਉੱਤੇ ਸਾਰਾ ਘੇਰੇ ਤੇ ਕੰਮ। ਦੁਪੱਟੇ ਦੀ ਗੱਲ ਕਰ ਦਵਾਂ, ਦੁਪੱਟਾ ਰਹੇਗਾ ਮਸਲੀਨ ਦਾ, ਟੂ ਸਾਈਡ ਰਹੇਗਾ ਇਸ ਦੇ ਵਿੱਚ ਵਰਕ, ਠੀਕ ਹੈ ਜੀ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ ਆ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਔਰ ਪਿਓਰ ਜੋਰਜੱਟ ਦੇ ਨਾਲ ਦੁਪੱਟੇ ਵਰਕ। ਆਹ ਲਓ, ਕਲਰ ਚਾਰਟ ਦੇਖੋ, ਦੁਪੱਟੇ ਸਾਰੇ ਟੂ ਸਾਈਡ। ਸੂਟ ਮਿਲਣਾ ਜੀ ਸਿਰਫ ਛੇ ਸੌ ਪਚੱਤਰ ਰੁਪਏ ਦੀ ਰੇਂਜ ਦੇ ਵਿੱਚ। ਪਿਓਰ ਜੋਰਜੱਟ ਦੇ ਉੱਤੇ ਵਿਸਕੋਸ ਜੋਰਜੱਟ ਨਾਲ ਮਸਲੀਨ ਦਾ ਦੁਪੱਟਾ, ਛੇ ਸੌ ਪਚੱਤਰ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਇਹ ਵੀ ਰਹੇਗੀ ਮਸਲੀਨ ਦੇ ਉੱਤੇ, ਸਾਰੇ ਬੁਟੀਕ ਵਾਲੇ ਡਿਜ਼ਾਈਨ ਆ। ਬਾਜੂ ਵਰਕ ਦਿਖਾਓ ਜੀ ਇਹਦੇ ਪਹਿਲਾਂ। ਆਹ ਲਓ। ਪੂਰੇ ਬਾਜੂ ਵਰਕ ਰਹਿਣਗੇ, ਨਾਲ ਰਹਿਣਗੇ ਪੌਂਚਿਆਂ ਦੇ ਵਰਕ, ਠੀਕ ਹੈ ਜੀ। ਆਹ ਲਓ। ਸਾਰੀ ਫੋਟੋ ਵਾਲੀ ਡਿਜ਼ਾਈਨਿੰਗ ਆ। ਮਸਲੀਨ ਦਾ ਦੁਪੱਟਾ, ਦੁਪੱਟੇ ਤੇ ਰਹੇਗਾ ਸੀਕੁਐਂਸ ਵਰਕ, ਕੰਟਰਾਸਟ ਰਹਿਣਗੇ ਦੁਪੱਟੇ। ਕਲਰ ਚਾਰਟ ਦੇਖੋ ਜੀ, ਇਸ ਤਰ੍ਹਾਂ ਦੇ ਕਲਰ ਚਾਰਟ ਆ, ਪੰਜ ਰੰਗਾਂ ਦਾ ਕਲਰ ਚਾਰਟ। ਜੋ ਫੋਟੋ ਦਾ ਡਿਜ਼ਾਈਨਿੰਗ ਆ, ਸੇਮ ਡਿਜ਼ਾਈਨਿੰਗ ਮਿਲੇਗੀ। ਰੇਟ ਮਿਲੇਗਾ ਜੀ ਇਸ ਦਾ ਛੇ ਸੌ ਪਚੱਤਰ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਜਾਮ ਦੇ ਉੱਤੇ, ਪਿਓਰ ਜਾਮ ਸਮਝ ਲਓ, ਪਿਓਰ ਜਾਮ ਦਾ ਮਤਲਬ ਵੀ ਸੌ ਰੁਪਏ ਮੀਟਰ ਵਾਲਾ ਕੱਪੜਾ। ਨਾਲ ਮਿਲਣਗੇ ਤੁਹਾਨੂੰ ਮਸਲੀਨ ਦੇ ਦੁਪੱਟੇ, ਵਰਕ ਕੀਤੇ ਹੋਏ ਟੂ ਸਾਈਡ। ਕਲਰ ਚਾਰਟ ਮਿਲਣਗੇ ਚਾਰ, ਆਹ ਲਓ। ਚਾਰ ਰੰਗਾਂ ਦਾ ਕਲਰ ਚਾਰਟ, ਇਸ ਤਰ੍ਹਾਂ ਦਾ ਆਈਸਕ੍ਰੀਮ ਕਲਰ ਚਾਰਟ। ਅਗਲਾ ਮਿਲੇਗਾ ਡਾਰਕ ਕਲਰ ਚਾਰਟ।
ਜਿੰਨੇ ਡਿਜ਼ਾਈਨ ਉਨੇ ਕਲਰ ਚਾਰਟ। ਬਾਜੂ ਦਿਖਾਓ ਜੀ ਇਸਦੇ। ਬਾਜੂ ਦੇ ਰੇ ਵਰਕ, ਦੁਪੱਟਾ ਮਿਲੇਗਾ ਹਾਫ ਪਿਓਰ ਦਾ, ਪਿਓਰ ਦਾ ਦੁਪੱਟਾ, ਸਾਰੀ ਫੋਟੋ ਵਾਲੀ ਡਿਜ਼ਾਈਨਿੰਗ। ਅੱਠ ਸੌ ਪਚਾਨਵੇਂ ਰੁਪਏ ਮਾਲ ਵੇਚਿਆ ਹੋਇਆ ਜੀ ਪਿਓਰ ਜਾਮ ਦੇ ਉੱਤੇ। ਅਗਲਾ ਡਿਜ਼ਾਈਨ ਦੇਖੋ ਜੀ, ਆਹ ਲਓ, ਇਹ ਵੀ ਫੋਟੋ ਵਾਲਾ ਡਿਜ਼ਾਈਨ ਆ, ਪੂਰਾ ਨੈਕ ਦੇ ਵਰਕ, ਘੇਰੇ ਦੇ ਵਰਕ ਤੇ ਸਲਵਾਰ ਦੇ ਪੌਂਚੇ ਤੇ ਬਾਜੂ ਦੋਨੇ ਰਹਿਣਗੇ ਵਰਕ। ਪਿਓਰ ਜਾਮ ਮਤਲਬ ਦਾ ਪਿਓਰ ਜਾਮ, ਕੰਨੀ ਕੱਟ ਤੇ ਨਾਲ ਮਿਲੇਗਾ ਦੁਪੱਟਾ, ਪਿਓਰ ਦਾ ਦੁਪੱਟਾ, ਟੂ ਸਾਈਡ ਵਰਕ ਕੀਤਾ ਹੋਇਆ ਇਸ ਤਰ੍ਹਾਂ ਦਾ, ਠੀਕ ਹੈ ਜੀ। ਕਲਰ ਚਾਰਟ ਦੇਖੋ ਜੀ, ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਦੀ ਗੱਲ ਕਰ ਦਵਾਂ, ਸੂਟ ਮਿਲਣਾ ਸਿਰਫ ਛੇ ਸੌ ਪਚਾਨਵੇਂ ਰੁਪਏ, ਪਿਓਰ ਜਾਮ ਦੇ ਉੱਤੇ ਪਿਓਰ ਦੁਪੱਟੇ ਵਰਕ, ਸਿਰਫ ਛੇ ਸੌ ਪਚਾਨਵੇਂ ਰੁਪਏ। ਆਣਾ ਕਿੱਥੇ ਹੈ? S K textile Morinda, main Ludhiana highway road, Raj Mahal palace ਦੇ ਬਿਲਕੁਲ ਸਾਹਮਣੇ। ਅਗਲਾ ਦੇਖੋ ਜੀ ਬੇਸ ਪਿਓਰ ਜਾਮ ਦੇ ਉੱਤੇ ਸਾਰਾ ਪਫ ਦਾ ਕੰਮ ਕੀਤਾ ਹੋਇਆ, ਨਾਲ ਬਾਜੂ ਵਰਕ ਤੇ ਨਾਲ ਮਿਲੇਗਾ ਦੁਪੱਟਾ ਵੀ ਵਰਕ, ਦੇਖੋ ਇਸ ਤਰ੍ਹਾਂ ਦਾ, ਠੀਕ ਹੈ ਜੀ। ਆਹ ਲਓ, ਇਹ ਵੀ ਤੁਹਾਨੂੰ ਮਿਲਣੀ ਆ ਸਿਰਫ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਵੀਡੀਓ ਮਸਲੀਨ ਦੇ ਉੱਤੇ ਬਾਜੂ ਦੇ ਵਰਕ, ਨੈਕ ਦੇ ਵਰਕ ਤੇ ਗੱਲ ਕਰਦੀ ਹੈ ਦੁਪੱਟੇ ਦੀ, ਦੁਪੱਟਾ ਵੀ ਮਿਲੇਗਾ ਇਸ ਦਾ ਹਾਫ ਪਿਓਰ ਦਾ, ਪਿਓਰ ਦਾ ਮਿਲੇਗਾ ਦੁਪੱਟਾ। ਕਲਰ ਚਾਰਟ ਦੇਖੋ ਜੀ ਇਸ ਤਰ੍ਹਾਂ ਦਾ, ਆਹ ਰੰਗਾਂ ਦਾ ਕਲਰ ਚਾਰਟ। ਰੇਟ ਦੀ ਗੱਲ ਕਰਦੀ ਹੈ, ਸੂਟ ਮਿਲਣਾ ਸਿਰਫ ਅੱਠ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਔਰਗੰਜੇ ਦੇ ਉੱਤੇ ਡਿਜੀਟਲ ਬੇਸ ਦੇ ਉੱਤੇ ਨਾਲ ਮਿਲਣਗੇ ਤੁਹਾਨੂੰ ਪਫ ਦੇ ਕੰਮ। ਤੇ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਮਿਲੇਗਾ ਜੀ ਪਿਓਰ ਚਨੌਨ ਦਾ। ਪਿਓਰ ਚਨੌਨ ਦਾ ਮਤਲਬ ਵੀ ਪਿਓਰ ਚਨੌਨ ਦੀ ਚੁੰਨੀ, ਸਾਢੇ ਤਿੰਨ ਸੌ ਦੀ ਵਾਈਟ ਚੁੰਨੀ ਆ। ਡਿਜ਼ਾਈਨ ਦੇਖੋ ਜੀ ਇਸ ਤਰ੍ਹਾਂ ਦੇ ਮਿਲਣਗੇ ਡਿਜ਼ਾਈਨ, ਕਲਰ ਚਾਰਟ ਬਹੁਤ ਮਿਲਣਗੇ ਇਹਦੇ ਵਿੱਚ, ਪੰਦਰਾਂ ਤੋਂ ਵੀਹ ਕਲਰ ਚਾਰਟ ਮਿਲਣਗੇ। ਆ ਲਓ ਅਗਲਾ ਡਿਜ਼ਾਈਨ ਦੇਖੋ, ਅਗਲਾ ਡਿਜ਼ਾਈਨ ਦੇਖੋ ਜੀ, ਆ ਲਓ ਸਾਰਾ ਪਫ ਦਾ ਕੰਮ, ਨਾਲ ਦੇਖੋ ਬਾਜੂ ਦੇ ਵੀ ਵਰਕ ਰਹਿਣਗੇ। ਦੁਪੱਟਾ ਮਿਲੇਗਾ ਜੀ ਪਿਓਰ ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਦੇ ਪਫ ਦਾ ਕੰਮ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੇਗੀ। ਇਹ ਤੁਹਾਨੂੰ ਸੂਟ ਮਿਲਣਾ ਜੀ ਸਿਰਫ ਛੇ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ ਵਿਸਕੋਸ ਔਰਗੰਜਾ, ਵਿਸਕੋਸ ਔਰਗੰਜੇ ਦੇ ਉੱਤੇ ਸਾਰੀ ਪਫ ਵਾਲੀ ਰਹੇਗੀ ਡਿਜ਼ਾਈਨਿੰਗ, ਘੇਰੇ ਤੇ ਡਿਜ਼ਾਈਨ। ਤੇ ਦੂਜੀ ਗੱਲ ਕਰਦੀ ਹੈ ਨੈਕ ਤੇ ਵੀ ਰਹੇਗਾ ਡਿਜ਼ਾਈਨ। ਤੇ ਆ ਲਓ ਦੁਪੱਟਾ ਮਿਲੇਗਾ ਜੀ ਔਰਗੰਜੇ ਦਾ, ਔਰਗੰਜੇ ਦਾ ਦੁਪੱਟਾ, ਦੁਪੱਟੇ ਤੇ ਵੀ ਰਹੇਗਾ ਸਾਰਾ ਪਫ ਦਾ ਕੰਮ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ, ਆ ਲਓ ਅੱਠ ਰੰਗਾਂ ਦਾ ਕਲਰ ਚਾਰਟ ਆ। ਆ ਲਓ ਕਰੀਮ ਕਲਰ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਜਿੰਨੇ ਦਾ ਇਹ ਜੋਬ ਵਰਕ ਆ ਤੁਹਾਨੂੰ ਉਨੇ ਦਾ ਆਪਾਂ ਨੇ ਸੂਟ ਦੇ ਦੇਣਾ। ਆ ਲਓ ਸਾਰੀ ਫੋਟੋ ਵਾਲੀ ਡਿਜ਼ਾਈਨਿੰਗ।
ਸਮਝ ਲਓ ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ ਹੋਲਸੇਲ ਵਿਕਣ ਵਾਲੀ ਡਿਜ਼ਾਈਨਿੰਗ। ਅੱਜ ਦੀ ਵੀਡੀਓ ਦੇ ਵਿੱਚ ਐਸਕੇ ਟੈਕਸਟਾਈਲ ਦਾ ਤੁਹਾਨੂੰ ਸੂਟ ਮਿਲਣਾ ਸਿਰਫ ਛੇ ਸੌ ਪਚਾਨਵੇਂ ਰੁਪਏ ਦਾ। ਛੇ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ ਜਿੰਨੀ ਮਰਜ਼ੀ ਡਿਜ਼ਾਈਨਿੰਗ ਤੇ ਕੁਆਂਟੀਟੀ ਲਓ, ਰੇਟ ਸਿਰਫ ਸੌਰੀ ਪੰਜ ਸੌ ਪਚਾਨਵੇਂ ਰੁਪਏ। ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਵਿਸਕੋਸ ਔਰਗੰਜਾ ਚੌਦਾਂ ਪਚਾਨਵੇਂ, ਪੰਦਰਾਂ ਪਚਾਨਵੇਂ ਵਿਕਣ ਵਾਲੀ ਡਿਜ਼ਾਈਨਿੰਗ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਪੰਜ ਸੌ ਪਚਾਨਵੇਂ ਰੁਪਏ ਦੀ ਰੇਂਜ। ਜਲਦੀ ਤੋਂ ਜਲਦੀ ਆਰਡਰ ਦਿਓ, ਸਟਾਕ ਥੋੜਾ ਹੀ ਹੈ ਅੰਦਰ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਪਿਓਰ ਜਾਮ ਦੇ ਉੱਤੇ ਘੇਰੇ ਤੇ ਕੰਮ, ਦੁਪੱਟੇ ਬੜੇ ਸ਼ਾਨਦਾਰ ਸੀਕੁਐਂਸ ਵਰਕ ਦੇ ਨਾਲ, ਟੂ ਸਾਈਡ ਵਰਕ ਕੀਤੇ ਹੋਏ ਦੁਪੱਟੇ। ਕਲਰ ਚਾਰਟ ਮਿਲਣਗੇ ਇਸ ਤਰ੍ਹਾਂ ਦੇ ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਰੇਟ ਦੀ ਗੱਲ ਕਰਦੀ ਹੈ, ਸੂਟ ਮਿਲਣਾ ਸਿਰਫ ਨੌ ਸੌ ਪੰਜਾਹ ਰੁਪਏ ਦੀ ਰੇਂਜ। ਅਗਲਾ ਡਿਜ਼ਾਈਨ ਦੇਖੋ ਜੀ, ਇਹ ਵੀ ਪਿਓਰ ਜਾਮ ਦੇ ਉੱਤੇ ਆ। ਦੁਪੱਟੇ ਮਿਲਣਗੇ ਮਸਲੀਨ ਦੇ ਸੀਕੁਐਂਸ ਵਰਕ ਦੇ ਨਾਲ, ਟੂ ਸਾਈਡ ਵਰਕ ਕੀਤੇ ਹੋਏ। ਕਲਰ ਚਾਰਟ ਇਸ ਤਰ੍ਹਾਂ ਦੇ, ਰੇਟ ਸਾਢੇ ਨੌ ਸੌ ਰੁਪਏ। ਅਗਲੀ ਡਿਜ਼ਾਈਨਿੰਗ ਦੇਖੋ ਲੀਲਨ ਬੇਸ ਦੇ ਉੱਤੇ, ਸਭ ਸਾਰੇ ਨਵੇਂ ਕੰਮ ਦੇਖੋ ਕਿੰਨੇ ਸ਼ਾਨਦਾਰ ਆ, ਕਢਾਈ ਦੇ ਨਾਲ ਸਾਰਾ ਪੈਚ ਦਾ ਕੰਮ ਹੋਇਆ ਪਿਆ। ਦੂਜੀ ਗੱਲ ਕਰਦੀ ਹੈ, ਦੁਪੱਟਾ ਵੀ ਰਹੇਗਾ ਮਸਲੀਨ ਦਾ, ਦੁਪੱਟੇ ਦੇ ਵਿੱਚ ਵੀ ਪੈਚ ਦਾ ਕੰਮ ਸਾਰਾ ਵਰਕ ਦੇ ਨਾਲ। ਆ ਲਓ, ਇਸ ਤਰ੍ਹਾਂ ਦਾ ਚਾਰ ਰੰਗਾਂ ਦਾ ਕਲਰ ਚਾਰਟ, ਸਾਢੇ ਨੌ ਸੌ ਰੁਪਏ ਦੀ ਰੇਂਜ। ਸਾਰੀਆਂ ਡਿਜ਼ਾਈਨਿੰਗ ਇੱਕ ਹਜ਼ਾਰ ਪਚਾਨਵੇਂ, ਗਿਆਰਾਂ ਪਚਾਨਵੇਂ ਵਾਲੀਆਂ ਡਿਜ਼ਾਈਨਿੰਗ, ਪਿਓਰ ਲੀਲਨ ਬੇਸ ਦੇ ਉੱਤੇ ਸਾਰਾ ਪਫ ਦਾ ਕੰਮ ਨਾਲ ਵਰਕ ਕੀਤਾ ਪਿਆ। ਰੇਟ ਸਾਢੇ ਨੌ ਸੌ ਰੁਪਏ, ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ। ਕਲਰ ਚਾਰਟ ਦੇਖੋ ਕਿੰਨੇ ਸ਼ਾਨਦਾਰ ਆ। ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਸਾਰੀਆਂ ਇੱਕ ਹਜ਼ਾਰ ਪਚਾਨਵੇਂ, ਗਿਆਰਾਂ ਪਚਾਨਵੇਂ, ਤੇਰਾਂ ਪਚਾਨਵੇਂ ਵਾਲੀਆਂ ਡਿਜ਼ਾਈਨਿੰਗ ਆ। ਰੇਟ ਕਰਤਾ ਜੀ ਸਾਢੇ ਨੌ ਸੌ ਰੁਪਏ। ਦੇਖੋ ਟੂ ਸਾਈਡ ਰਹਿਣੇ ਆ ਦੁਪੱਟਿਆਂ ਦੇ ਵਰਕ। ਕਲਰ ਚਾਰਟ ਦੇਖੋ ਜੀ ਕਿੰਨੇ ਸ਼ਾਨਦਾਰ ਆ, ਆਈਸਕ੍ਰੀਮ ਕਲਰ ਚਾਰਟ। ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ ਵਾਲੀਆਂ ਡਿਜ਼ਾਈਨਿੰਗਾਂ, ਰੇਟ ਸਾਢੇ ਨੌ ਸੌ ਰੁਪਏ। ਸਾਰਾ ਨੈਕ ਦੇ ਕੰਮ, ਘੇਰੇ ਦੇ ਕੰਮ ਤੇ ਨਾਲ ਮਿਲੇਗਾ ਤੁਹਾਨੂੰ ਮਸਲੀਨ ਦਾ ਦੁਪੱਟਾ, ਟੂ ਸਾਈਡ ਵਰਕ ਪੂਰਾ, ਸੈਂਟਰ 'ਚ ਮਿਲੇਗਾ ਪ੍ਰਿੰਟ ਪੈਚ। ਕਲਰ ਮਿਲਣਗੇ ਤੁਹਾਨੂੰ ਚਾਰ, ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ। ਜਲਦੀ ਜਲਦੀ ਆਰਡਰ ਲਓ। ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ ਵਾਲੀ ਡਿਜ਼ਾਈਨਿੰਗ ਸਿਰਫ ਨੌ ਸੌ ਪੰਜਾਹ ਰੁਪਏ ਮੈਚਿੰਗ ਨਾਲ। ਆ ਲਓ ਜੀ, ਅਗਲੀ ਡਿਜ਼ਾਈਨਿੰਗ ਦੇਖੋ ਜੀ ਮੈਚਿੰਗ ਦੇ ਵਿੱਚ। ਇਸ ਦੇ ਵਿੱਚ ਕੀ ਆ, ਪੂਰੀ ਰਹਿਣੀ ਆ ਤਿੰਨ ਮੀਟਰ ਸਲਵਾਰ ਪਿਓਰ ਜਾਮ ਦੀ, ਪਿਓਰ ਜਾਮ ਦੀ ਤਿੰਨ ਮੀਟਰ ਸਲਵਾਰ, ਸਲਵਾਰ ਤੇ ਰਹੇਗਾ ਵਰਕ। ਤੇ ਗੱਲ ਕਰਦੀ ਹੈ ਸ਼ਰਟ ਦੀ ਗੱਲ, ਇਹ ਵੀ ਰਹੇਗੀ ਪਿਓਰ ਜਾਮ ਦੀ, ਸਾਰਾ ਘੇਰੇ ਤੇ ਕੰਮ, ਪੂਰਾ ਨੈਕ ਤੇ ਵਰਕ ਤੇ ਦੁਪੱਟਾ ਮਿਲੇਗਾ ਇਸ ਦੇ ਨਾਲ ਮਸਲੀਨ ਦਾ, ਮਸਲੀਨ ਦਾ ਦੁਪੱਟਾ ਸੀਕੁਐਂਸ ਵਰਕ ਦੇ ਨਾਲ ਟੂ ਸਾਈਡ ਵਰਕ ਕੀਤਾ ਹੋਇਆ। ਕਲਰ ਮਿਲਣਗੇ ਇਸ ਦੇ ਵਿੱਚ ਵੀ ਚਾਰ। ਆ ਲਓ, ਜਿੰਨੀਆਂ ਡਿਜ਼ਾਈਨਿੰਗਾਂ ਦਿਖਾ ਰਹੇ ਹਾਂ ਸਾਰੀਆਂ ਤੇਰਾਂ ਪਚਾਨਵੇਂ, ਬਾਰਾਂ ਪਚਾਨਵੇਂ ਵਾਲੀਆਂ ਡਿਜ਼ਾਈਨਿੰਗਾਂ ਮਿਲਣੀਆਂ ਤੁਹਾਨੂੰ ਸਿਰਫ ਸਾਢੇ ਨੌ ਸੌ ਰੁਪਏ ਦੀ ਰੇਂਜ 'ਚ S K textile Morinda ਦੇ ਉੱਤੇ। ਜਲਦੀ ਜਲਦੀ ਆਓ, ਰੇਟ ਬੜੇ ਘਟਾ ਦੇ। ਬਾਰਾਂ ਪਚਾਨਵੇਂ, ਤੇਰਾਂ ਪਚਾਨਵੇਂ ਵਿਕਣ ਵਾਲੀਆਂ ਡਿਜ਼ਾਈਨਿੰਗਾਂ ਸਿਰਫ ਮਿਲਣੀਆਂ ਸਾਢੇ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਬਹੁਤ ਫਾਇਦੇ ਹੋਣੇ ਆ। ਧੰਨਵਾਦ।